ਮੱਲ ਸਾਹਿਬ, ਰਾਤ ਦਾ ਕਰੀਬ ਸਵਾ ਇੱਕ ਦੇ ਕਰੀਬ ਟਾਈਮ ਹੋ ਚੁੱਕਿਆ, ਤੁਸੀਂ ਇਸ ਵਕਤ ਥਾਣੇ ਮੂਹਰੇ ਖੜੇ ਹੋ, ਕੀ ਹੈ ਮਾਮਲਾ ਜੀ?
ਸਾਡੇ ਬਹੁਤ ਹੀ ਸ਼ਰੀਫ ਪਰਿਵਾਰ, ਭਾਟੀਆ ਪਰਿਵਾਰ, ਚੈਰੀ ਭਾਟੀਆ ਜੀ, ਉਹਨਾਂ ਨੂੰ ਬਾਰਾਂ ਵਜੇ ਇੱਥੇ ਥਾਣੇ ਫੜ ਕੇ ਲਿਆਂਦਾ ਤੇ ਅਸੀਂ ਆ ਕੇ ਡਿਊਟੀ ਅਫ- ਅਫਸਰ ਸਾਹਿਬਾਨ ਨੂੰ ਬੇਨਤੀ ਕੀਤੀ ਕਿ ਕਾਹਦੇ ਵਿੱਚ ਫੜ ਕੇ ਇਹਨੂੰ ਲਿਆਂਦਾ, ਕੋਈ ਕੰਪਲੇਂਟ ਨਹੀਂ, ਕੋਈ ਕੁਛ ਨਹੀਂ। ਕਹਿੰਦੇ ਕੋਈ ਲੜਾਈ ਝਗੜਾ ਹੋਇਆ। ਅਸੀਂ ਕਿਹਾ ਲੜਾਈ ਝਗੜੇ ਦੀ ਕੋਈ ਦਰਖਾਸਤ ਦੇ ਦਿਓ। ਕੁਛ ਨਹੀਂ, ਸਿਰਫ ਬੁਖਲਾਹਟ ਹੈ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹਣਾ ਕਿ ਐਮਐਲਏ ਇੰਨਾ ਬੁਖਲਾ ਗਿਆ ਕਿ ਉੱਦਾਂ ਹੀ ਹੁਕਮ ਦੇਈ ਜਾਂਦਾ ਟੈਲੀਫੋਨਾਂ ਤੇ ਪੁਲਿਸ ਅਫਸਰਾਂ ਨੂੰ ਕਿ ਫਲਾਣੇ ਨੂੰ ਫੜ ਕੇ ਲਿਆਓ। ਪਰ ਇਹ ਬੜੇ ਨੁਕਸਾਨਦੇਹ ਹੁੰਦੀਆਂ ਇਹ ਗੱਲਾਂ। ਜਿਹੜੀ ਤਾਕਤ ਦਾ ਨਸ਼ਾ ਅੱਜ ਐਮਐਲਏ ਸਾਹਿਬ ਨੂੰ ਮੈਂ ਕਹਿੰਦਾ, ਤੁਹਾਨੂੰ ਚਾਰ ਸਾਲ ਹੋ ਗਏ, ਅਸੀਂ ਵੀ ਪੰਦਰਾਂ ਸਾਲ ਸੱਤਾ 'ਚ ਰਹੇ ਹਾਂ। ਜੇ ਕਿਸੇ ਨੇ ਕੋਈ ਕਹਿਣਾ ਕਿ ਆ ਕਿਸੇ ਨੂੰ ਫੜ ਕੇ ਲਿਆਓ ਤੇ ਮਨਾ ਕਰਨਾ ਵੀ ਨਾ ਵੀ ਕਿਸੇ ਨੂੰ ਫੜ ਕੇ ਨਹੀਂ ਲਿਆਉਣਾ, ਕਿਸੇ ਨੂੰ ਡਿਸਟਰਬ ਨਹੀਂ ਕਰਨਾ। ਤੇ ਇੱਥੇ ਘਰੋਂ ਜਾ ਕੇ ਫੜ ਕੇ ਲਿਆਏ ਨੇ। ਮੈਨੂੰ ਉਹਦੇ ਬਾਪ ਭਾਟੀਆ ਸਾਹਿਬ ਦੱਸ ਰਹੇ ਆ ਕਿ ਕੋਈ ਲੇਡੀ ਪੁਲਿਸ ਨਾਲ ਨਹੀਂ, ਅੰਦਰੋਂ ਜਾ ਕੇ ਉਹਨੂੰ ਫੜ ਕੇ ਲਿਆਏ ਜਿਵੇਂ ਬਹੁਤ ਵੱਡਾ ਗੈਂਗਸਟਰ ਹੁੰਦਾ। ਤੇ ਇੱਕ ਵੱਜ ਗਿਆ, ਸਵਾ ਇੱਕ ਵੱਜ ਗਿਆ ਰਾਤ ਦਾ। ਮੈਂ ਪਿੰਡੋਂ ਅਸੀਂ ਚੱਲ ਕੇ ਆਏ ਆ ਤੇ ਸਾਡੀ ਸਾਰੀ ਸੰਗਤ ਤੇ ਦੂਸ- ਦੂਸਰੇ ਵੀ ਸਾਡੇ ਮੋਹਤਬਰ ਸੱਜਣ ਇੱਥੇ ਪਹੁੰਚੇ ਆ ਕਿ ਸਾਨੂੰ ਇਹ ਗੱਲ ਤਾਂ ਦੱਸੋ ਕਿ ਕਾਹਦੇ ਵਿੱਚ ਇਹਨੂੰ ਫੜ ਕੇ ਲਿਆਂਦਾ। ਜੇ ਕਿਸੇ ਨੇ ਕੋਈ ਦਰਖਾਸਤ ਦਿੱਤੀ ਉਹ ਤਾਂ ਦੱਸ ਦਿਓ। ਮੈਂ ਸਮਝਦਾ ਕਿ ਐਡੀ ਛੇਤੀ ਐਕਸ਼ਨ ਕਿਸੇ ਗੈਂਗਸਟਰ ਤੇ ਨਹੀਂ ਕਰ ਰਹੀ ਪੁਲਿਸ, ਜਿੱਡੀ ਛੇਤੀ ਇੱਕ ਸ਼ਰੀਫ ਪਰਿਵਾਰ ਤੇ, ਇੱਕ ਸ਼ਰੀਫ ਅਹ, ਸਾਡਾ ਮੁੰਡਾ ਹੈ ਜਿਹੜਾ ਸਾਡਾ ਪਾਰਟੀ ਦਾ ਬਹੁਤ ਵਰਕਰ, ਵਧੀਆ ਵਰਕਰ ਹੈ, ਬਹੁਤ ਸ਼ਰੀਫ ਪਰਿਵਾਰ ਆ ਸ਼ਹਿਰ ਦੇ ਵਿੱਚੋਂ। ਮੈਂ ਸਮਝਦਾ ਕਿ ਇਸ ਪਾਰਟੀ ਨੇ ਜਿਉਣਾ ਦੁੱਭਰ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਵਰਕਰ ਸਾਹਿਬਾਨਾਂ ਦਾ, ਕਿਉਂਕਿ ਜਦੋਂ ਇਹ ਜਿੱਤਦੇ ਆ ਉਦੋਂ ਬੜੇ ਜਸ਼ਨ ਮਨਾਉਂਦੇ ਆ। ਹਾਰ ਵੀ ਮੈਂ ਇਹਨਾਂ ਨੂੰ ਕਹਿੰਦਾ ਕਿ ਹਾਰ ਝੱਲਣੀ ਸਿੱਖੋ। ਹੋ ਅੱਜ ਤੋਂ ਅੱਠਾਂ ਮਹੀਨਿਆਂ ਨੂੰ ਤੁਹਾਨੂੰ ਲੋਕਾਂ ਨੇ ਪਿੰਡਾਂ 'ਚ ਵੀ ਨਹੀਂ ਵੜਨ ਦੇਣਾ, ਜੇ ਜੇ ਤੁਹਾਡੇ ਹਾਲਾਤ ਨੇ। ਇਹਨਾਂ ਹਾਲਾਤਾਂ ਕਰਕੇ ਹੀ ਤੁਹਾਡਾ ਇਹ ਸਾਰਾ ਕੁਝ ਹੋਇਆ। ਤੇ ਅਸੀਂ ਹੁਣ ਫਿਰ ਦੁਬਾਰਾ ਨਾਲ ਦੀ ਨਾਲ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ ਕਿ ਇਸ ਟਾਈਮ ਕੀ ਹੋ ਰਿਹਾ। ਪਰ ਹਜੇ ਤੱਕ ਸਾਨੂੰ ਪੁਲਿਸ ਨੇ ਕੁਝ ਨਹੀਂ ਦੱਸਿਆ। ਨਜਾਇਜ਼ ਤੌਰ ਤੇ ਸਾਡਾ ਆਦਮੀ ਅੰਦਰ ਬੰਦ ਕੀਤਾ ਹੋਇਆ, ਇੱਕ ਸ਼ਰੀਫ, ਨਿਹਾਇਤ ਸ਼ਰੀਫ, ਜਿਹਦੇ ਖਿਲਾਫ ਕੋਈ ਕੰਪਲੇਂਟ ਹੈ ਨਹੀਂ, ਉਹਨੂੰ ਬੰਦ ਕੀਤਾ।
ਤੇ ਅਸੀਂ ਹਰ ਪਲ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ ਕਿ ਸਾਡਾ ਜਿਹੜਾ ਸ਼ਰੀਫ ਹੈ ਚੈਰੀ ਭਾਟੀਆ, ਉਹਨੂੰ ਕਿਸ ਵਾਸਤੇ ਕਾਸ ਤੋਂ ਉਹਨੂੰ ਬੰਦ ਕੀਤਾ।
ਵਾਲਾ ਸਾਹਿਬ, ਜਿਵੇਂ ਪਰਿਵਾਰ ਵੀ ਖੜਾ, ਗੱਲਬਾਤ ਹੋਈ ਕਿ ਜਿਹਨੇ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ, ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਪੁਲਿਸ ਫੜ ਕੇ ਲਿਆਉਂਦੀ ਹੈ। ਇਹੋ ਜਿਹਾ ਰਾਤੇ ਰਾਤ ਕਿਹੜਾ ਮੁਕੱਦਮਾ ਦਰਜ ਹੋ ਗਿਆ?
ਕੁਛ ਵੀ ਨਹੀਂ, ਮੁਕੱਦਮਾ ਕੋਈ ਦਰਜ ਹੀ ਹੈ, ਦਰਖਾਸਤ ਹੀ ਹੈ ਨਹੀਂ। ਮੁਕੱਦਮਾ ਦਰਜ ਕੀ ਹੋਣਾ, ਦਰਖਾਸਤ ਹੀ ਹੈ ਨਹੀਂ। ਇਸ ਕਰਕੇ ਇੰਨੀ ਧੱਕੇਸ਼ਾਹੀ, ਮੈਂ ਸਮਝਦਾ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇੰਨੀ ਧੱਕੇਸ਼ਾਹੀ ਨਾ ਕਰਿਆ ਕਰੋ, ਕਿਉਂਕਿ ਸਮਝਾਉਣਾ ਹੁੰਦਾ ਪ੍ਰਸ਼ਾਸਨ ਨੇ ਵੀ। ਜੇ ਕੋਈ ਐਮਐਲਏ ਸਾਹਿਬ ਗਲਤ ਕਿਸੇ ਨੂੰ ਫੜਨ ਵਾਸਤੇ ਕਹਿੰਦੇ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੀਦਾ ਵੀ ਗਲਤ ਤੁਸੀਂ ਆਦਮੀ ਜਿਹੜਾ ਸਾਨੂੰ ਕਹਿੰਦੇ ਆ ਹਵਾਲਾ 'ਚ ਰੱਖਣਾ ਗੈਰ ਕਾਨੂੰਨੀ ਹੈ।
ਜਿਵੇਂ ਹੁਣ ਤੱਕ ਜਿਹੜੇ ਡਿਊਟੀ ਤੇ ਮੁਲਾਜ਼ਮਾਂ ਨੂੰ ਤੁਹਾਡੀ ਗੱਲਬਾਤ ਹੋਈ, ਉਹਨਾਂ ਦਾ ਕੀ ਕਹਿਣਾ ਜੀ?
ਕੋਈ ਕੰਪਲੇਂਟ ਹੀ ਹੈ ਨਹੀਂ। ਕੋਈ ਆਊਗੀ ਕੰਪਲੇਂਟ, ਕੰਪਲੇਂਟ ਆਊਗੀ, ਕੋਈ ਕੰਪਲੇਂਟ ਹੈ ਨਹੀਂ, ਕੁਛ ਵੀ ਨਹੀਂਗਾ ਇਹਨਾਂ ਦੇ ਕੋਲੇ।
ਉਹ ਕਹਿੰਦੇ ਜੀ ਆਊਗੀ, ਦਿੰਨੇ ਆਊਗੀ।
ਮੈਂ ਕਿਹਾ ਕੋਈ ਦੱਸ ਦਿਓ ਸਾਨੂੰ ਕਿਹੜੀ ਕੰਪਲੇਂਟ ਹੈ, ਕੀ ਹੈ। ਐਂ ਤਾਂ ਇੱਕ ਸੌ ਬਾਰਾਂ ਤੇ ਜਿਹੜਾ ਮਰਜ਼ੀ ਕੰਪਲੇਂਟ ਕਰੂਗਾ ਤਾਂ ਬੰਦਾ ਥੋੜੀ ਫੜ ਕੇ ਲਿਆਉਣਾ। ਬੰਦੇ ਨੂੰ ਤੁਸੀਂ ਨੋਟ ਕਰਾਓ, ਸਵੇਰੇ ਆ ਕੇ ਤੁਹਾਡੇ ਪੇਸ਼ ਹੋ ਜੂ ਜੇ ਕੋਈ ਗੱਲ ਹੈ। ਪਰ ਗੱਲ ਹੀ ਹੈ ਨਹੀਂ, ਗੱਲ ਹੋਵੇ ਤਾਂ ਸਾਨੂੰ ਪੁਲਿਸ ਵਾਲੇ ਦੱਸਣ। ਇਸ ਕਰਕੇ ਪੁਲਿਸ ਨੂੰ ਕੋਈ ਵੀ ਗੱਲ ਨਹੀਂ, ਡਿਊਟੀ ਅਫਸਰ ਆ ਜਿਹੜਾ ਉਹਨੂੰ ਪੁੱਛ ਕੇ ਹਟੇ ਆ ਵੀ ਤੁਹਾਨੂੰ ਬੇਨਤੀ ਕਰਦੇ ਆ ਰਮੇਸ਼ ਲਾਲ ਜੀ ਦੱਸੋ ਕਾਹਦੇ ਵਿੱਚ ਫੜ ਕੇ ਲਿਆਂਦਾ। ਗੈਰ ਕਾਨੂੰਨੀ, ਸੌ ਪਰਸੈਂਟ ਗੈਰ ਕਾਨੂੰਨੀ ਫੜ ਕੇ ਸਾਡਾ ਬੰਦਾ ਜਿਹੜਾ ਅੰਦਰ ਥਾਣੇ ਦੇ ਵਿੱਚ ਬਿਠਾਇਆ ਤੇ ਅਸੀਂ ਮਿੰਟ ਮਿੰਟ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਦੁਬਾਰਾ ਫਿਰ ਅਸੀਂ ਬੇਨਤੀ ਕਰਦੇ ਹਾਂ ਪੁਲਿਸ ਅਫਸਰਾਂ ਨੂੰ ਜਿਹੜੇ ਵੀ ਡਿਊਟੀ ਤੇ ਤੈਨਾਤ ਨੇ ਤੇ ਦੂਸਰੇ ਅਫਸਰਾਂ ਨਾਲ ਵੀ ਟੈਲੀਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਗੱਲ ਆ, ਤੇ ਨਾਲ ਦੀ ਨਾਲ ਤੁਹਾਨੂੰ ਸਾਰੀ ਗੱਲ ਦੱਸੀ ਚੱਲਾਂਗੇ। ਪਰ ਧੱਕੇਸ਼ਾਹੀ, ਮੈਂ ਸਮਝਦਾ ਕਿ ਇੰਨੀ ਧੱਕੇਸ਼ਾਹੀ ਪਹਿਲੀ ਵਾਰ ਵੇਖੀ ਹੈ ਮੈਂ ਜ਼ਿੰਦਗੀ 'ਚ। ਮੇਰੀ ਪੈਂਤੀ ਸਾਲ ਸਫ਼ਰ ਹੋ ਗਿਆ ਮੇਰਾ ਸਿਆਸੀ ਜੀਵਨ ਆ ਜਿਹੜਾ, ਪੈਂਤੀ ਸਾਲਾਂ 'ਚ ਪਹਿਲੀ ਵਾਰ ਹੋ ਗਿਆ ਕਿ ਰਾਤ ਨੂੰ ਬਾਰਾਂ ਵਜੇ ਕਿਸੇ ਨੂੰ ਬਿਨਾਂ ਮਤਲਬ ਤੋਂ ਚੱਕ ਕੇ ਲਿਆਓ, ਬਿਨਾਂ ਮਤਲਬ ਤੋਂ ਲਿਆ ਕੇ ਹਵਾ ਉੱਤੇ ਬੰਦ ਕਰ ਦਿਓ ਥਾਣੇ ਦੇ ਵਿੱਚ। ਕੋਈ ਮੈਨੂੰ ਸਮਝਦਾ ਕਿ ਗੱਲ ਆ ਇਹ ਵੀ ਬਾਰਾਂ ਵਜੇ ਬੰਦੇ ਨੂੰ ਬਿਨਾਂ ਗੱਲ ਤੋਂ ਚੁੱਕ ਕੇ ਲਿਆਉਣਾ। ਤੇ ਮੈਂ ਹੁਣ ਸਵਾ ਇੱਕ ਡੇਢ ਵਜੇ ਦਾ ਟਾਈਮ ਆ ਰਾਤ ਦਾ ਤੇ ਥਾਣੇ ਦੇ ਬਾਹਰ ਕੋਈ ਖੜਾ, ਸਾਡੇ ਦੂਜੇ ਵੀ ਵਰਕਰ ਸਾਹਿਬਾਨ ਆ ਜਿਹੜੇ ਤਕਲੀਫ ਦਿੱਤੀ ਉਹਨਾਂ ਨੂੰ ਵੀ ਸਾਰੇ ਇੱਥੇ ਪਹੁੰਚੇ ਆ। ਤੇ ਮੈਂ ਦੂਸਰੇ ਵੀ ਸਾਡੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਕਾਲ ਆਉਂਦੀ ਹੈ ਸਾਰੇ ਇੱਥੇ ਆਉਣ ਵਾਸਤੇ ਤਿਆਰ ਰਹਿਣ, ਕਿਉਂਕਿ ਹਜੇ ਗੱਲਬਾਤ ਜਿਹੜੀ ਪ੍ਰਸ਼ਾਸਨ ਨਾਲ ਚੱਲ ਰਹੀ ਹੈ, ਉਹਨਾਂ ਨੂੰ ਇਹ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਦੱਸੋ ਕਾਹਦੇ ਵਾਸਤੇ ਇਹਨੂੰ ਬੰਦ ਕੀਤਾ। ਪਰ
ਜਿੰਨਾ ਚਿਰ ਜਿੰਨਾ ਚਿਰ ਤੁਹਾਡਾ ਵਰਕਰ ਤੁਹਾਨੂੰ ਹੁਣ ਦਿੰਦੇ ਨਹੀਂ, ਉਹਨਾਂ ਚਿਰ ਤੁਸੀਂ ਇੱਥੇ ਹੀ?
ਬਿਲਕੁਲ ਇੱਥੇ ਰਵਾਂਗੇ, ਬਿਲਕੁਲ ਇੱਥੇ ਰਵਾਂਗੇ, ਡਟੇ ਰਵਾਂਗੇ। ਹੋਰ ਵੀ ਸਾਡੇ ਵਰਕਰ ਆ ਜਿਹੜੇ ਉਹ ਪਿੰਡਾਂ ਤੋਂ ਆ ਰਹੇ ਆ। ਬਿਲਕੁਲ ਇਹ ਥਾਣੇ ਦੇ ਬਾਹਰ ਮੂਹਰੋਂ ਅਸੀਂ ਪਾਸੇ ਨਹੀਂ ਹੋਵਾਂਗੇ।
ਮੈਂ ਇਸ ਮ- ਮਸਲੇ ਦੇ ਉੱਤੇ ਹਲਕਾ ਬਾਘਾ ਪੁਰਾਣਾ ਦੇ ਨਿਵਾਸੀਆਂ ਨੂੰ ਤੇ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਨੂੰ ਇਹ ਦੱਸਣਾ ਚਾਹਣਾ ਕਿ ਜਿਹੜਾ ਆਪਾਂ ਬਦਲਾਅ ਲਿਆਂਦਾ ਸੀ ਕਿ ਪਿਛਲੇ ਸੱਤਰ ਸਾਲ ਤੋਂ ਬਦਲਾਅ ਨਹੀਂ ਆਇਆ ਪੰਜਾਬ ਦੇ ਵਿੱਚ, ਉਹ ਇਹ ਬਦਲਾਅ ਕਿ ਰਾਤ ਨੂੰ ਇੱਕ ਵਜੇ ਜੋ ਹਲਕੇ ਦੇ ਲੋਕ ਨੇ ਜਾਂ ਹਲਕੇ ਦੀ ਲੀਡਰਸ਼ਿਪ ਆ ਵਿਰੋਧੀ ਧਿਰ, ਉਹਨਾਂ ਨੂੰ ਰਾਤ ਨੂੰ ਇੱਕ ਵਜੇ ਥਾਣੇ ਦੇ ਵਿੱਚ ਆਉਣਾ ਪੈ ਰਿਹਾ ਬਿਨਾਂ ਮਤਲਬ ਤੋਂ।
ਜਾਂ ਤਾਂ ਕੋਈ ਮਤਲਬ ਹੋਵੇ ਕਿਸੇ ਗੱਲ ਪਿੱਛੇ ਫਿਰ ਵੀ ਆਉਣਾ ਚਲੋ ਠੀਕ ਲੱਗਦਾ, ਬਿਨਾਂ ਮਤਲਬ ਤੋਂ ਕਿ ਇੱਕ ਸਾਡੇ ਵਰਕਰ ਨੂੰ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਪੁਲਿਸ ਘਰੋਂ ਚੱਕ ਕੇ ਲਿਆਉਂਦੀ ਆ, ਤੇ ਚੱਕ ਕੇ ਕਿਹਦੀ ਸ਼ਹਿ ਤੇ ਲਿਆਉਂਦੀ ਆ, ਉਹ ਵੀ ਸਾਨੂੰ ਪਤਾ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਜ਼ਰੂਰ ਦੱਸਾਂਗੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਕੋਆਪਰੇਟ ਕਰਨਾ ਚਾਹੁੰਦੇ ਆ ਪੁਲਿਸ ਦੇ ਨਾਲ। ਜੇ ਉਹ ਸਾਡੇ ਨਾਲ ਕੋਆਪਰੇਟ ਕਰਨਗੇ ਤਾਂ ਫਿਰ ਤਾਂ ਗੱਲ ਸੁਲਝ ਜਾਵੇਗੀ, ਤੇ ਨਹੀਂ ਫਿਰ ਤੁਹਾਨੂੰ ਉਹ ਨਾਮ ਵੀ ਨਸ਼ਰ ਕਰਾਂਗੇ ਕਿਹਦੇ ਕਹਿਣ ਤੇ ਕਿਹੜੀ ਗੱਲ ਤੋਂ ਕਿ ਚੱਕ ਕੇ ਲਿਆਂਦਾ। ਬਿਲਕੁਲ ਇੱਕ ਛੋਟੀ ਜਿਹੀ ਮਾਮੂਲੀ ਜਿਹੀ ਗੱਲ ਹੈ ਕਿ ਉਹਨੂੰ ਇੱਕ ਸਹਾਰਾ ਬਣਾ ਕੇ ਸਾਡੇ ਵਰਕਰ ਨੂੰ ਰਾਤ ਨੂੰ ਗਿਆਰਾਂ ਵਜੇ ਇਹ ਇੱਥੇ ਚੱਕ ਕੇ ਲਿਆਏ ਨੇ। ਤਾਂ ਮੈਂ ਸਾਰੇ ਹੀ ਆਪਣੇ ਦੇਸ਼ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਜੋ ਵਿਦੇਸ਼ਾਂ 'ਚ ਬੈਠੇ ਨੇ, ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਇਹੋ ਜਿਹੇ ਬਿਰਤੀ ਵਾਲੇ ਸਰਕਾਰ, ਇਨਸਾਨ, ਇਹਨਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਆ, ਤੇ ਨਹੀਂ ਜੋ ਆਪਾਂ ਹੁਣ ਭੁਗਤ ਰਹੇ ਆ ਪਿਛਲੇ ਚਾਰ ਸਾਲ ਤੋਂ, ਇੱਕ ਸਾਲ ਹੋਰ ਭੁਗਤਣਾ, ਇਹੋ ਜਿਹਾ ਕੁਛ ਹੀ ਚੱਲੀ ਜਾਊਗਾ। ਬੁਖਲਾਹਟ ਤੁਸੀਂ ਦੇਖ ਹੀ ਰਹੀ ਆ ਕਿ ਜੋ ਪਿੱਛੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਖਾਸ ਕਰਕੇ ਹਲਕਾ ਬਾਘਾ ਪੁਰਾਣਾ ਦੇ ਵਿੱਚ ਬਿਲਕੁਲ ਅਹ, ਹੈਸੀਅਤ ਲੋਕਾਂ ਨੇ ਪਹੁੰਚਾ ਦਿੱਤੀ। ਕਿਉਂ ਪਹੁੰਚਾਈ ਗਈ ਆ? ਕਿਉਂਕਿ ਪਿਛਲੇ ਚਾਰ ਸਾਲਾਂ ਦੇ ਵਿੱਚ ਕਿਸੇ ਦਾ ਵੀ ਇੱਕ ਡੱਕਾ ਕੰਮ ਦਾ ਨਹੀਂ ਕਿਸੇ ਦਾ ਕੀਤਾ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ। ਇਹ ਸਰਕਾਰ ਹਰ ਫਰੰਟ ਤੇ ਫੇਲ ਹੋਈ ਆ, ਲਾਅ ਐਂਡ ਆਰਡਰ ਦੀ ਸਥਿਤੀ ਤੇ ਫੇਲ ਹੋਈ ਆ। ਹੁਣ ਸਿਰਫ ਤੇ ਸਿਰਫ ਜੋ ਇਹਨਾਂ ਦੇ ਮਨੀਸ਼ ਸਿਸੋਦੀਆ ਸਾਹਿਬ ਨੇ ਸਾਮ ਦੰਡ ਭੇਤ ਵਾਲੀ ਜੋ ਇਹਨਾਂ ਰਣਨੀਤੀ ਬਣਾ ਕੇ ਦਿੱਤੀ ਹੈ ਕਿ ਵਿਰੋਧੀਆਂ ਨੂੰ ਕਿਸੇ ਤਰ੍ਹਾਂ ਵੀ ਡੱਕੋ, ਇਹ ਉਸ ਤੇ ਉਤਰ ਆਏ।